ਮਾਂ ਤਾਂ ਮਾਂ ਹੁੰਦੀ ਹੈ, ਚਾਹੇ ਉਹ ਇਨਸਾਨ ਦੀ ਹੋਵੇ ਜਾਂ ਕਿਸੇ ਜਾਨਵਰ ਦੀ। ਅੱਜ ਮਾਂ ਨੂੰ ਲੈ ਕੇ ਤੇ ਉਸ ਦੇ ਪਿਆਰ ਨੂੰ ਲੈ ਕੇ ਕਿ ਮਾਂ ਆਪਣੇ ਬੱਚਿਆਂ ਦੇ ਲਈ ਕਿੱਥੋਂ ਤੱਕ ਜਾ ਸਕਦੀ ਹੈ। ਕਹਿ ਸਕਦੇ ਹਾਂ ਕਿ ਅਗਰ ਬੱਚਿਆਂ ਤੇ ਕੋਈ ਸੰਕਟ ਆ ਜਾਵੇ ਤਾਂ ਮਾਂ, ਚਾਹੇ ਇਨਸਾਨ ਦੀ ਹੋਵੇ ਜਾਂ ਜਾਨਵਰ ਦੀ, ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕਰਦੀ ਤੇ ਆਪਣੇ ਬੱਚਿਆਂ ਨੂੰ ਜ਼ਿੰਦਗੀ ਮੌਤ ਨਾਲ ਲੜ ਉਸ ਨੂੰ ਬਚਾ ਵੀ ਲੈਂਦੀ ਹੈ। ਤੇ ਕਈ ਵਾਰ ਮਾਂ ਆਪਣੇ ਬੱਚਿਆਂ ਨੂੰ ਜ਼ਿੰਦਗੀ ਮੌਤ ਦੀ ਲੜਾਈ ਲੜਦੇ ਨਹੀਂ ਵੀ ਬਚਾ ਸਕਦੀ ਤੇ ਆਪ ਵੀ ਬੱਚਿਆਂ ਨੂੰ ਬਚਾਉਂਦੇ ਬਚਾਉਂਦੇ ਬੱਚਿਆਂ ਦੇ ਨਾਲ ਪਿਆਰ ਸਦਕਾ ਮੌਤ ਨੂੰ ਮੂੰਹ ਲਗਾ ਲੈਂਦੀ ਹੈ। ਤੇ ਅੱਜ ਤੁਹਾਨੂੰ ਇੱਕ ਇਸ ਤਰ੍ਹਾਂ ਦੀ ਮਾਂ ਜਿਹੜੀ ਆਪਣੇ ਬੱਚੇ ਨੂੰ ਬਚਾਉਂਦੇ ਹੋਏ ਬੱਚੇ ਦੇ ਨਾਲ ਉਸ ਵੱਲੋਂ ਵੀ ਮੌਤ ਨੂੰ ਗਲੇ ਲਗਾ ਲਿੱਤਾ ਗਿਆ। ਜੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਡਲਹੌਜ਼ੀ ਨਜ਼ਦੀਕ ਜੰਗਲਾਂ ਵਿੱਚ ਇੱਕ ਭਾਲੂ ਮਾਂ ਦਾ ਛੋਟਾ ਬੱਚਾ ਜਿਹੜਾ ਕਿ ਜੰਗਲਾਂ ਵਿੱਚ ਇੱਕ ਬਿਜਲੀ ਦੇ ਟਰਾਂਸਫਾਰਮਰ ਤੇ ਚੜ੍ਹ ਗਿਆ, ਜਿਸ ਦੇ ਚਲਦੇ ਇਹ ਭਾਲੂ ਦਾ ਬੱਚਾ ਟਰਾਂਸਫਾਰਮਰ ਦੇ ਵਿੱਚ ਬਿਜਲੀ ਦਾ ਕਰੰਟ ਲੱਗਣ ਕਾਰਨ ਕਾਫੀ ਸਮੇਂ ਬਚਣ ਲਈ ਜਦੋਜਹਿਦ ਕਰਦਾ ਰਿਹਾ ਤੇ ਉਸ ਦੀ ਮਾਂ ਵੱਲੋਂ ਆਪਣੇ ਬੱਚੇ ਦੀ ਆਵਾਜ਼ ਸੁਣ ਉਹ ਵੀ ਟਰਾਂਸਫਾਰਮਰ ਦੇ ਨਜ਼ਦੀਕ ਪੁੱਜ ਗਈ ਤੇ ਆਪਣੇ ਬੱਚੇ ਨੂੰ ਬਚਾਉਣ ਲਈ ਉਹ ਵੀ ਟਰਾਂਸਫਾਰਮਰ ਤੇ ਚੜ੍ਹ ਗਈ, ਜਿਸ ਦੇ ਚਲਦੇ ਭਾਲੂ ਮਾਂ ਵੱਲੋਂ ਟਰਾਂਸਫਾਰਮਰ ਤੇ ਬਿਜਲੀ ਦਾ ਕਰੰਟ ਹੋਣ ਦੇ ਬਾਵਜੂਦ ਵੀ ਉਸ ਵੱਲੋਂ ਆਪਣੇ ਛੋਟੇ ਨੰਨ੍ਹੇ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮਗਰ ਇਹ ਕੋਸ਼ਿਸ਼ ਦੇ ਵਿੱਚ ਭਾਲੂ ਮਾਂ ਵੱਲੋਂ ਆਪਣੇ ਬੱਚੇ ਨੂੰ ਬਚਾਉਂਦੇ ਹੋਏ ਆਪ ਵੀ ਕਰੰਟ ਲੱਗਣ ਕਾਰਨ ਉਸ ਦੀ ਵੀ ਮੌਤ ਹੋ ਗਈ। ਕਹਿ ਸਕਦੇ ਹਾਂ ਕਿ ਭਾਲੂ ਮਾਂ ਵੱਲੋਂ ਬੱਚੇ ਦੇ ਪਿਆਰ ਵਿੱਚ ਹੀ ਸ਼ਾਇਦ ਉਹ ਉਸ ਨੂੰ ਬਚਾ ਸਕੇ ਤੇ ਉਸ ਵੱਲੋਂ ਵੀ ਮੌਤ ਨੂੰ ਗਲੇ ਲਗਾ ਲਿੱਤਾ ਗਿਆ। ਇਹ ਹੁੰਦਾ ਮਾਂ ਦਾ ਪਿਆਰ, ਜੋ ਆਪਣੇ ਬੱਚਿਆਂ ਲਈ ਜਿੱਥੇ ਜ਼ਿੰਦਗੀ ਵਿੱਚ ਆਪਣੇ ਬੱਚਿਆਂ ਦੇ ਦੁੱਖ ਤਕਲੀਫਾਂ ਆਪਣੇ ਉੱਪਰ ਲੈ ਲੈਂਦੀਆਂ ਹਨ ਤੇ ਉਹ ਮੁਸੀਬਤ ਦੇ ਵਿੱਚ ਬੱਚਿਆਂ ਖਾਤਰ ਮੌਤ ਨੂੰ ਵੀ ਮੂੰਹ ਲਗਾ ਲੈਂਦੀਆਂ ਹਨ।